ਦੋਸਤੋ, ਇਸ ਫੋਟੋ ਨੂੰ ਬੜੇ ਹੀ ਧਿਆਨ ਨਾਲ ਦੇਖੋ। ਮੈਂ ਚਾਹਾਂਗਾ ਲਾਗੇ ਆ ਕੇ ਦਿਖਾਓ ਇੱਕ ਵਾਰੀ। ਇਸ ਫੋਟੋ ਨੂੰ ਬੜੇ ਹੀ ਧਿਆਨ ਨਾਲ ਦੇਖੋ, ਗੌਰ ਨਾਲ ਦੇਖੋ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਸ ਫੋਟੋ ਵਿੱਚ ਵੱਖਰਾ ਕੀ ਲੱਗ ਰਿਹਾ ਹੈ। ਬਕਾਇਦਾ ਲਿਖਿਆ ਵੀ ਹੋਇਆ ਹੈ, "इतना तो पक्का है कि इंडिया की नहीं हो सकती, आप लोग बताइए कहाँ की है।" ਤੇ ਹੁਣ ਜੇ ਤੁਸੀਂ ਦੱਸੋ ਕਮੈਂਟ ਕਰਕੇ ਕਿ ਇਹ ਫੋਟੋ ਕਿੱਥੇ ਦੀ ਹੋ ਸਕਦੀ ਹੈ, ਨੰਬਰ ਇੱਕ, ਤੇ ਇਸ ਫੋਟੋ ਵਿੱਚ ਇਹੋ ਜਿਹਾ ਕੀ ਖਾਸ ਹੈ ਜੋ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਤੁਸੀਂ ਦੱਸੋ ਤੁਹਾਨੂੰ ਕੀ ਲੱਗ ਰਿਹਾ। ਸਮਝ ਆ ਗਈ ਹੋਵੇਗੀ, ਜਿਹਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਈਏ। ਤੁਸੀਂ ਧਿਆਨ ਨਾਲ ਦੇਖੋ ਇੱਕ, ਮੈਂ ਚਾਹਾਂਗਾ ਫਿਰ ਆਓ, ਅੱਗੇ ਆਓ, ਦਿਖਾਓ। ਆ ਲਾਈਨ ਲੱਗੀ ਹੋਈ ਹੈ, ਟ੍ਰੈਫਿਕ ਜਾਮ ਹੈ। ਜਿੰਨੇ ਵੀ ਇਹ ਲੋਕ ਖੜੇ ਨੇ ਨਾ, ਇਹ ਚਿੱਟੀ ਪੱਟੀ ਦੇ ਦੂਜੇ ਪਾਸੇ ਖੜੇ ਨੇ, ਮਤਲਬ ਕਿ ਆਪਣੇ ਹੱਥ ਵੱਲ ਖੜੇ ਨੇ। ਦੂਜੇ ਪਾਸੇ ਜਿਹੜਾ ਰੋਂਗ ਸਾਈਡ ਹੈ, ਉਸ ਪਾਸੇ ਕੋਈ ਨਹੀਂ ਆ ਰਿਹਾ। ਇਹ ਚੀਜ਼ ਸ਼ਾਇਦ ਹੀ ਤੁਹਾਨੂੰ ਕਿਤੇ ਦੇਖਣ ਨੂੰ ਮਿਲੀ ਹੋਵੇ ਜਾਂ ਸ਼ਾਇਦ ਤੁਸੀਂ ਕਿਤੇ ਦੇਖੀ ਹੋਵੇ, ਤਾਂ ਹੀ ਹੈਰਾਨੀ ਇੱਥੇ ਵੀ ਜਤਾਈ ਜਾ ਰਹੀ ਹੈ ਕਿ ਇੰਡੀਆ ਕੀ ਤਾਂ ਨਹੀਂ ਹੋ ਸਕਦੀ। ਲੇਕਿਨ ਜਿੰਨਾ ਕਿ ਮੈਂ ਕਮੈਂਟ ਪੜਿਆ ਜਿਨ੍ਹਾਂ ਨੇ ਇਹ ਪੋਸਟ ਪਾਈ ਹੈ, ਆਨੰਦ ਮਸਤੀ ਜੀ, ਧੰਨਵਾਦ ਜੀ। ਕੁਝ ਲੋਕਾਂ ਨੇ ਲਿਖਿਆ ਕਿ ਇਹ ਕੇਰਲਾ ਦੀ ਫੋਟੋ ਹੈ, ਕੁਝ ਲੋਕਾਂ ਨੇ ਜੋ ਲਿਖਿਆ ਜੀ, ਬਾਕੀ ਮੈਨੂੰ ਵੀ ਨਹੀਂ ਪਤਾ ਫੋਟੋ ਕਿੱਥੇ ਦੀ ਹੈ, ਕਿੱਥੇ ਦੀ ਨਹੀਂ। ਬਟ ਇਹਦੇ ਵਿੱਚ ਜਿਹੜਾ ਮੈਸੇਜ ਦਿੱਤਾ ਗਿਆ ਨਾ, ਉਹ ਮੈਸੇਜ ਬਹੁਤ ਸੋਹਣਾ। ਦੇਖੋ, ਜੇ ਟ੍ਰੈਫਿਕ ਜਾਮ ਹੋ ਜੇ, ਕੁਝ ਵੀ ਹੋ ਜੇ, ਤੁਸੀਂ ਆਪਣੇ ਹੱਥ ਵੱਲ ਹੀ ਰਹੋ। ਅਕਸਰ ਆਪਾਂ ਕੀ ਕਰਦੇ ਹਾਂ, ਜੇ ਆਪਾਂ ਦੇਖਦੇ ਹਾਂ ਕੋਈ ਮੋਟਰਸਾਈਕਲ ਵਾਲਾ ਰਿਹਾ, ਕੋਈ ਮ- ਸਕੂਟਰ ਵਾਲਾ ਪਿੱਛੋਂ ਆ ਰਿਹਾ ਨਾ, ਉਹ ਲੈ ਆ ਕੇ ਨਾ ਗੱਡੀ ਅੱਗੇ ਲੈ ਕੇ ਖੜਾ ਦੂਗਾ। ਉਹਦੇ ਨਾਲ ਕੀ ਹੁੰਦਾ ਹੈ? ਜਾਮ ਲੱਗ ਜਾਂਦਾ ਹੈ। ਕਾਰਾਂ ਵਾਲੇ ਤਾਂ ਫਿਰ ਵੀ ਖੜ ਜਾਂਦੇ ਨੇ, ਲੇਕਿਨ ਸਕੂਟਰ ਵਾਲੇ, ਮੋਟਰਸਾਈਕਲ ਵਾਲੇ ਹਮੇਸ਼ਾ ਰੋਂਗ ਸਾਈਡ ਤੇ ਆ ਕੇ ਖੜੇ ਹੁੰਦੇ ਨੇ। ਤੁਸੀਂ ਦੇਖਿਆ ਜਾਂ ਨਹੀਂ ਦੇਖਿਆ, ਕਮੈਂਟ ਕਰਕੇ ਜ਼ਰੂਰ ਦੱਸੋ। ਅਗਰ ਇਹ ਹੋਣਾ ਬੰਦ ਹੋ ਜੇ ਤਾਂ ਟ੍ਰੈਫਿਕ ਜਾਮ ਕਦੀ ਵੀ ਨਾ ਲੱਗੇ। ਹੁਣ ਇਹ ਜਾਮ ਕਿਉਂ ਲੱਗਿਆ, ਮੈਨੂੰ ਇਹਦੇ ਪਿੱਛੇ ਦੀ ਕਹਾਣੀ ਨਹੀਂ ਪਤਾ। ਹੋ ਸਕਦਾ ਇਹ ਪਹਾੜੀ ਏਰੀਆ ਹੋਵੇ, ਵੀ ਪਹਾੜੀ ਏਰੀਆ 'ਚ ਵੀ ਇਹੋ ਜਿਹਾ ਜਾਮ ਲੱਗਦਾ ਕਿ ਕਈ ਵਾਰ ਪਹਾੜ ਗਿਰ ਜਾਂਦੇ ਨੇ, ਹਨਾ। ਬਟ ਦੇਖ ਕੇ ਲੱਗ ਤਾਂ ਨਹੀਂ ਰਿਹਾ ਕਿਤੋਂ ਵੀ ਇਸ ਲੋਕੇਸ਼ਨ ਨੂੰ, ਇਸ ਫੋਟੋ ਨੂੰ ਕਿ ਕੋਈ ਪਹਾੜੀ ਏਰੀਆ ਹੋਏਗਾ, ਪਰ ਕਿਸੇ ਵੀ ਵਜ੍ਹਾ ਤੋਂ ਜਾਮ ਲੱਗਿਆ ਹੋਇਆ। ਲੇਕਿਨ ਲੋਕਾਂ ਦਾ ਜਜ਼ਬਾ ਦੇਖੋ, ਲੋਕਾਂ ਦਾ ਜਾਬਤਾ ਦੇਖੋ ਕਿ ਲੋਕੀ ਇੱਕ ਪਾਸੇ ਹੀ ਖੜੇ ਨੇ। ਇਹਨੂੰ ਕਹਿੰਦੇ ਡਿਸਪਲਿਨ ਦੇ ਵਿੱਚ ਰਹਿਣਾ। ਜੇ ਹਰ ਇਨਸਾਨ ਐਦਾਂ ਹੀ ਡਿਸਪਲਿਨ ਦੇ ਵਿੱਚ ਰਹਿਣਾ ਸ਼ੁਰੂ ਕਰ ਦੇ ਤਾਂ ਇਹ ਜਿਹੜੇ ਐਕਸੀਡੈਂਟ ਵਗੈਰਾ ਹੁੰਦੇ ਨੇ ਨਾ, ਇਹ ਹੋਣੇ ਬੰਦ ਹੋ ਜਾਣ। ਐਕਸੀਡੈਂਟ ਕਿਉਂ ਹੁੰਦੇ ਨੇ? ਕੋਈ ਬੰਦਾ ਹੁਣ ਰੋਂਗ ਸਾਈਡ ਤੇ ਜਾਊਗਾ, ਸਾਹਮਣੇ ਕੋਈ ਗੱਡੀ ਆ ਰਹੀ, ਸਪੀਡ ਨਾਲ ਆ ਰਹੀ, ਉਹਨੂੰ ਕੀ ਪਤਾ, ਉਹ ਤਾਂ ਆਪਣੇ ਤਰੀਕੇ ਨਾਲ ਜਾਊਗਾ। ਲੇਕਿਨ ਇਧਰੋਂ ਕੋਈ ਰੋਂਗ ਸਾਈਡ ਤੇ ਆ ਜਾਏ, ਉਹ ਸਾਹਮਣੇ ਐਕਸੀਡੈਂਟ ਹੋ ਜੇ, ਇਹਦੇ ਕਸੂਰਵਾਰ ਕੌਣ ਹੋਏਗਾ? ਰੋਂਗ ਸਾਈਡ ਵਾਲਾ। ਲੇਕਿਨ ਆਪਾਂ ਜ਼ਿਆਦਾਤਰ ਕਸੂਰਵਾਰ ਕਿਹਨੂੰ ਕਹਿੰਦੇ ਆ? ਵੱਡੀ ਗੱਡੀ ਵਾਲੇ ਨੂੰ, ਕਿ ਵੀ ਕਾਰ ਵਾਲੇ ਤੁਹਾਨੂੰ ਦਿਖਾਈ ਨਹੀਂ ਦਿੰਦਾ। ਆਪਾਂ ਇਹ ਗੱਲ ਬੋਲਦੇ ਆ। ਭਾਵੇਂ ਦੂਜਾ ਬੰਦਾ ਰੋਂਗ ਸਾਈਡ ਤੇ ਹੋਏ, ਜਿਹੜਾ ਮੋਟਰਸਾਈਕਲ ਤੇ ਆ ਰਿਹਾ, ਸਕੂਟਰ ਤੇ ਆ, ਉਹਨੂੰ ਆਪਾਂ ਗਲਤ ਨਹੀਂ ਬੋਲਦੇ। ਗਲਤ ਕੋਈ ਵੀ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਕਾਰ ਵਾਲਾ ਗਲਤ ਨਹੀਂ ਹੋ ਸਕਦਾ ਜਾਂ ਸਕੂਟਰ ਵਾਲਾ ਗਲਤ ਨਹੀਂ ਹੋ ਸਕਦਾ, ਕੋਈ ਵੀ ਗਲਤ ਹੋ ਸਕਦਾ ਹੈ, ਪਰ ਰੋਂਗ ਸਾਈਡ ਤੇ ਜਾਣਾ ਸਭ ਤੋਂ ਜ਼ਿਆਦਾ ਖਤਰਨਾਕ ਹੈ। ਸੋ ਇਸ ਫੋਟੋ ਦੇ ਵਿੱਚੋਂ ਜੋ ਮੈਸੇਜ ਮਿਲਦਾ ਹੈ, ਉਹ ਆਪਾਂ ਨੂੰ ਇਹ ਮਿਲਦਾ ਹੈ ਕਿ ਕਦੀ ਵੀ ਬਈ ਰੋਂਗ ਸਾਈਡ ਤੇ ਨਾ ਜਾਓ, ਆਪਣੇ ਸਾਈਡ ਤੇ ਰਹੋ। ਜੇ ਜਾਮ ਲੱਗਿਆ, ਵੇਟ ਕਰੋ। ਕਿੰਨਾ ਕੁ ਸਮਾਂ ਲੱਗ ਜਾਊਗਾ? ਜਿੱਥੇ ਤੁਸੀਂ ਦਸ ਮਿੰਟ 'ਚ ਜਾਣਾ ਹੈ, ਬਾਰਾਂ ਮਿੰਟ 'ਚ ਪਹੁੰਚ ਜਾਓਗੇ, ਪੰਦਰਾਂ ਮਿੰਟ 'ਚ ਪਹੁੰਚ ਜਾਓਗੇ, ਵੀਹ ਮਿੰਟ 'ਚ ਪਹੁੰਚ ਜਾਓਗੇ। ਕੀ ਹੋ ਗਿਆ?
ਕਹਿੰਦੇ ਨੇ ਨਾ, ਦੁਰਘਟਨਾ ਨਾਲੋਂ ਦੇਰ ਭਲੀ, ਦੁਰਘਟਨਾ ਨਾਲੋਂ ਦੇਰ ਭਲੀ। ਕਦੀ ਨਾ ਪਹੁੰਚਣ ਦੇ ਨਾਲੋਂ ਦੇਰ ਨਾਲ ਪਹੁੰਚਣਾ ਜ਼ਿਆਦਾ ਵਧੀਆ। ਸੋ ਮੈਨੂੰ ਇਹ ਚੀਜ਼ ਇਸ ਫੋਟੋ ਦੇ ਵਿੱਚੋਂ ਸਿੱਖਣ ਨੂੰ ਮਿਲੀ, ਜਾਣਨ ਨੂੰ ਮਿਲੀ। ਤੁਸੀਂ ਇਹਦੇ ਬਾਰੇ ਕੀ ਵਿਚਾਰ ਰੱਖਦੇ ਹੋ? ਆਪਣੇ ਵਿਚਾਰ ਕਮੈਂਟ ਰਾਹੀਂ ਦੇ ਸਕਦੇ ਹੋ। ਤੁਸੀਂ ਇਹ ਕੁਝ ਕਿੱਥੇ ਕਿੱਥੇ ਦੇਖਿਆ? ਹਾਲਾਂਕਿ ਮੈਂ ਸ਼ਿਮਲਾ ਸਾਈਡ ਜਦੋਂ ਜਾਂਦਾ ਨਾ, ਉੱਥੇ ਵੀ ਮੈਂ ਇਹ ਡਿਸਿਪਲਿਨ ਦੇਖਿਆ। ਉੱਥੇ ਜਿਹੜੇ ਜਾਮ ਲੱਗਦਾ ਨਾ, ਲੋਕੀ ਜਿਹੜੇ ਨੇ ਉਹ ਇੱਕ ਪਾਸੇ ਹੀ ਖੜਦੇ ਨੇ, ਕ੍ਰਾਸ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਖਾਸ ਕਰ ਜਿਹੜੇ ਉੱਥੇ ਦੇ ਰਹਿਣ ਵਾਲੇ ਵਸਨੀਕ ਨੇ, ਉਹ ਤਾਂ ਬਿਲਕੁਲ ਨਹੀਂ ਕਰਦੇ। ਬਾਹਰ ਜਿਹੜੇ ਆਏ ਹੁੰਦੇ ਨੇ ਪਰਯਟਕ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਉਹ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਅੱਗੇ ਪੁਲਿਸ ਵਾਲੇ ਖੜੇ ਹੁੰਦੇ ਨੇ, ਉਹ ਰੋਕ ਲੈਂਦੇ ਨੇ ਕਿ ਭਾਈ ਉੱਧਰੋਂ ਟ੍ਰੈਫਿਕ ਚੱਲੇਗਾ, ਫਿਰ ਤੁਸੀਂ ਇੱਧਰੋਂ ਚੱਲੋਗੇ, ਕਿਉਂਕਿ ਉੱਥੇ ਜਗ੍ਹਾ ਸੀਮਿਤ ਹੁੰਦੀ ਹੈ। ਇਸ ਕਰਕੇ ਉਹ ਉਹਨਾਂ ਨੂੰ ਰੋਕ ਦਿੰਦੇ ਨੇ, ਭਾਈ ਉੱਧਰੋਂ ਟ੍ਰੈਫਿਕ ਆਏਗਾ, ਉਹਨੂੰ ਲੰਘਣ ਲਈ ਵੀ ਤਾਂ ਜਗ੍ਹਾ ਚਾਹੀਦੀ ਹੈ ਟ੍ਰੈਫਿਕ ਨੂੰ। ਜਦ ਤੁਸੀਂ ਦੋਨੋਂ ਪਾਸੇ ਹੀ ਕਵਰ ਕਰਕੇ ਖੜ੍ਹ ਜਾਓਗੇ। ਆਪਾਂ ਦੇਖਦੇ ਹਾਂ ਕਈ ਵਾਰ ਰੇਲਵੇ ਫਾਟਕ ਦੇ ਕੋਲ, ਮੈਂ ਸਰਹੰਦ ਸਾਈਡ ਗਿਆ ਸੀ, ਫਤਿਹਗੜ੍ਹ ਸਾਹਿਬ ਹੈ ਨਾ, ਉੱਥੇ ਜਦੋਂ ਤੁਸੀਂ ਤੁਸੀਂ ਵੀ ਦੇਖਿਆ ਹੋਇਆ ਕਈ ਵਾਰੀ, ਬਹੁਤ ਵਾਰ ਦੇਖਿਆ ਹੋਏਗਾ, ਠੀਕ ਹੈ, ਉੱਥੇ ਜਿਹੜਾ ਫਾਟਕ ਲੱਗ ਜਾਂਦਾ, ਫਾਟਕ ਤੋਂ ਬਾਅਦ ਜਦ ਫਾਟਕ ਖੁੱਲ੍ਹਦਾ ਹੈ ਨਾ, ਉਹ ਇਸ ਪਾਸੇ ਵੀ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ, ਇਸ ਪਾਸੇ ਵੀ ਗੱਡੀਆਂ ਖੜ੍ਹਾਈਆਂ ਹੁੰਦੀਆਂ ਨੇ, ਮੋਟਰਸਾਈਕਲ ਖੜ੍ਹਾਏ ਹੁੰਦੇ ਨੇ। ਜਦ ਇੱਧਰ ਦੇ ਮੋਟਰਸਾਈਕਲ ਵਾਲੇ ਅੱਗੇ ਜਾਂਦੇ ਨੇ, ਫਿਰ ਉੱਧਰ ਦੇ ਬੰਦੇ ਅੱਗੇ ਨੂੰ ਆਉਂਦੇ ਨੇ। ਔਰ ਇਹਦੇ ਵਿਚਕਾਰ ਕੀ ਹੁੰਦਾ, ਜਿਹੜਾ ਫਾਟਕ ਦੇ ਵਿੱਚ ਜਿਹੜਾ ਜਿੱਥੇ ਟ੍ਰੇਨ ਚੱਲ ਚੱਲਦੀ ਹੈ, ਦੋਨੋਂ ਫਾਟਕਾਂ ਦੇ ਵਿਚਕਾਰ ਉੱਥੇ ਪੂਰਾ ਜਾਮ, ਮਤਲਬ ਖਚਾ ਖਚ ਹੋ ਜਾਂਦਾ। ਅਤੇ ਜਿਹੜੇ ਲੋਕਾਂ ਨੇ ਦੋ ਮਿੰਟ 'ਚ ਜਾਣਾ ਹੁੰਦਾ, ਉਹਨਾਂ ਦਾ ਉੱਥੇ ਪੰਜ ਮਿੰਟ ਲੱਗ ਜਾਂਦਾ। ਕਿਉਂ? ਕਿਉਂਕਿ ਜਿਹੜੇ ਲੋਕੀ ਆ ਅੱਗੇ ਵੱਧ ਵੱਧ ਕੇ ਅੱਗੇ ਵੱਧ ਵੱਧ ਕੇ ਜਾਂਦੇ ਨੇ, ਉਹਨਾਂ ਕਰਕੇ। ਸੋ ਮੇਰੀ ਬੇਨਤੀ ਹੈ, ਜਿੱਥੇ ਤੁਸੀਂ ਦੋ ਮਿੰਟ 'ਚ ਪਹੁੰਚਣਾ ਬਈ ਤਿੰਨ ਮਿੰਟ 'ਚ ਪਹੁੰਚ ਜਾਓਗੇ, ਆਰਾਮ ਨਾਲ ਪਹੁੰਚ ਜਾਓ। ਤੁਹਾਡਾ ਵੀ ਨੁਕਸਾਨ ਨਹੀਂ ਹੋਵੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋਵੇ। ਇਸ ਕਰਕੇ ਆਪਣੇ ਲਾਈਨ ਦੇ ਵਿੱਚ ਰਹੋ, ਜਾਬਤੇ ਵਿੱਚ ਰਹੋ, ਆਰਾਮ ਨਾਲ ਜਾਓ। ਫਿਰ ਕਹਿਣਾ, ਦੁਰਘਟਨਾ ਨਾਲੋਂ ਦੇਰ ਭਲੀ। ਧੰਨਵਾਦ ਜੀ।